ਮੌਜੂਦਾ ਸਮੇਂ ਦੇ ਵਿੱਚ ਨੌਜਵਾਨ ਗ੍ਰਿਫਤਾਰ ਨੇ, ਜੱਗੀ ਜੌਹਲ, ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਉੱਤੇ ਜਿਹੜੀ ਡਿਟੈਂਸ਼ਨਸ ਲਾਈਆਂ ਗਈਆਂ ਨੇ, ਜਿਹੜੀਆਂ ਇਲੀਗਲ ਨੇ, ਬਿਲਕੁਲ ਗੈਰ ਵਾਜਬ ਨੇ, ਸਰਾਸਰ ਉਹਨਾਂ ਕੱਲੇ ਉਹਨਾਂ ਨੌਜਵਾਨਾਂ ਦੇ ਨਾਲ ਧੱਕਾ ਨਹੀਂ ਹੈ, ਉਹਨਾਂ ਦੀ ਫੈਮਿਲੀਜ਼ ਦੇ ਨਾਲ ਧੱਕਾ ਹੈ ਤੇ ਉਹਨਾਂ ਦੇ ਸਪੋਰਟਰਸ ਨਾਲ ਧੱਕਾ ਹੈ, ਉਹਨਾਂ ਦੇ ਫਾਲੋਅਰਸ ਨਾਲ ਧੱਕਾ ਹੈ। ਤੇ ਜਿਨ੍ਹਾਂ ਨੇ ਉਹਨਾਂ ਦੇ ਹੱਕ ਵਿੱਚ, ਜਿਵੇਂ ਇੰਜੀਨੀਅਰ ਰਸ਼ੀਦ ਹੈ, ਇਹਨਾਂ ਸਾਰਿਆਂ ਵੋਟਰਸ ਨੇ ਜਿਹੜਾ ਇਹਨਾਂ ਤੇ ਆਪਣਾ ਭਰੋਸਾ ਜਤਾਇਆ, ਉਹਨਾਂ ਨੂੰ ਵੀ ਉਹਨਾਂ ਦੇ ਭਰੋਸੇ ਤੋਂ ਮਹਿਰੂਮ ਰੱਖਣਾ ਹੈ। ਜਿਵੇਂ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਅਸੀਂ ਨੌਵੇਂ ਪਾਤਸ਼ਾਹ ਦੇ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਕਰ ਰਹੇ ਹਾਂ ਤੇ ਅਸੀਂ ਉਹਨਾਂ ਦੀ ਵਿਚਾਰਧਾਰਾ, ਸੋਚ ਅਨੁਸਾਰ ਹੀ ਆਪਣਾ ਜਿਹੜਾ ਇਹ ਕਾਰਜ ਕਰ ਰਹੇ ਹਾਂ। ਸੋ ਇਹਨਾਂ ਵਿਅਕਤੀਆਂ ਜਿਹੜੇ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਦੀ ਤਸਵੀਰਾਂ ਵੀ, ਕੁਝ ਤਸਵੀਰਾਂ ਅਸੀਂ ਪਿੱਛੇ ਲਾਈਆਂ ਕਿ ਬਹੁਤ ਸਾਰੇ ਨੇ, ਸਾਰਿਆਂ ਦੀ ਤਸਵੀਰਾਂ ਇੱਕ ਬੋਰਡ ਤੇ ਨਹੀਂ ਆ ਸਕਦੀਆਂ, ਇਹ ਸਿੰਬੋਲਿਕ ਨੇ। ਅਸੀਂ ਇਹਨਾਂ ਨਾਲ ਸਹਿਮਤ ਹਾਂ ਜਾਂ ਨਹੀਂ, ਇਹ ਸਾਡੇ ਦੋਸਤ ਨੇ ਜਾਂ ਸਾਡੇ ਤੋਂ ਦੂਰ ਨੇ, ਸਾਡੀ ਇਹਨਾਂ ਨਾਲ ਅਲਾਇੰਸ ਹੈਗੀ ਹੈ ਨਹੀਂ ਹੈਗੀ, ਅਸੀਂ ਇਸ ਚੀਜ਼ ਨੂੰ ਬਿਲਕੁਲ ਕੰਸੀਡਰ ਨਹੀਂ ਕੀਤਾ। ਅਸੀਂ ਕੇਵਲ ਤੇ ਕੇਵਲ ਕੰਸੀਡਰ ਕੀਤਾ ਕਿ ਗੁਰੂ ਸਾਹਿਬ ਦੀ ਸੋਚ ਤੇ ਵਿਚਾਰਧਾਰਾ ਨੂੰ ਸਮਰਪਿਤ ਹੋ ਕੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਸੋ ਇਹਨਾਂ ਨਾਲ ਵੀ ਜੋ ਧੱਕਾ ਹੋ ਰਿਹਾ, ਅਸੀਂ ਉਹਦੀ ਆਵਾਜ਼ ਬਣਾਂਗੇ, ਅਸੀਂ ਵੌਇਸਲੈਸ ਦੀ ਆਵਾਜ਼ ਬਣਾਂਗੇ। ਔਰ ਦੂਸਰੀ ਗੱਲ ਹੈਗੀ ਹੈ, ਕਲੀਅਰ ਹੈ ਕਿ ਜਦੋਂ ਅਸੀਂ ਇਹਨਾਂ ਦੀ ਆਵਾਜ਼ ਬਣਨ ਜਾ ਰਹੇ ਹਾਂ ਤੇ ਅਸੀਂ ਇਹਨਾਂ ਨਾਲ ਹੋ ਰਹੇ ਧੱਕੇ ਵਧੀਕੀਆਂ ਦੀ ਗੱਲ ਅੰਤਰਰਾਸ਼ਟਰੀ ਮੰਚ ਤੇ ਵੀ ਉਠਾਵਾਂਗੇ ਔਰ ਇਹਨਾਂ ਦੇ ਨਾਲ ਜੋ ਕੁਝ ਹੋ ਰਿਹਾ ਉਹ ਸਾਡੇ ਸਾਰਿਆਂ ਦੇ ਸਾਹਮਣੇ। ਜਿਹੜੇ ਪੰਜਾਬ ਦੇ ਹਾਲਾਤ ਨੇ, ਗੈਂਗ ਵਾਰ ਚੱਲ ਰਹੀ ਹੈ, ਗੈਂਗਸ ਪੈਦਾ ਕੀਤੇ ਜਾ ਰਹੇ ਨੇ। ਸ਼ੁਰੂਆਤਾਂ ਦੇ ਵਿੱਚ ਸਾਨੂੰ ਇਹ ਸਾਰਿਆਂ ਨੂੰ ਇਲਮ ਸੀ ਕਿ ਜਿਹੜੇ ਗੈਂਗਸਟਰਸ ਨੇ, ਇਹਨਾਂ ਨੂੰ ਪੋਲੀਟੀਕਲ ਪਾਰਟੀਆਂ ਤੇ ਪੋਲੀਟੀਸ਼ੀਅਨਸ ਇਹਨਾਂ ਨੂੰ ਪੈਦਾ ਕਰਦੇ ਨੇ, ਇਹਨਾਂ ਦੀ ਰਾਖੀ ਕਰਦੇ ਨੇ, ਇਹਨਾਂ ਨੂੰ ਪਾਲਦੇ ਨੇ। ਸਹੀ ਸ਼ਬਦ ਜਿਹੜਾ ਪਾਲਣਾ, ਉਹ ਅੱਜ ਇੱਕ ਦੈਂਤ ਬਣ ਕੇ ਸਾਡੇ ਸਾਰਿਆਂ ਦੇ ਸਾਹਮਣੇ ਉਹ ਇੱਕ ਕਲਚਰ ਖੜਾ ਹੋ ਗਿਆ। ਪਹਿਲੀ ਗੱਲ ਅਸੀਂ ਕਲੀਅਰ ਕਰ ਦਈਏ ਕਿ ਅਸੀਂ ਇਹਨਾਂ ਜੋ ਕੁਝ ਹੋ ਰਿਹਾ, ਜਿਹੜਾ ਵਰਤਾਰਾ ਹੋ ਰਿਹਾ, ਜਿਹੜੀ ਗੈਂਗਸਟਰਿਜ਼ਮ ਇਸ ਵੇਲੇ ਪੈਦਾ ਹੋ ਚੁੱਕੀ ਹੈ, ਅਸੀਂ ਇਹਨੂੰ ਕੰਡੈਮ ਕਰਦੇ ਹਾਂ, ਸਖਤ ਨਿਖੇਧੀ ਕਰਦੇ ਹਾਂ ਔਰ ਇਹ ਸਮਾਜ ਦੇ ਲਈ ਬਹੁਤ ਹੀ ਖਤਰਨਾਕ ਤੇ ਹਾਨੀਕਾਰਕ ਹੈ, ਨੁਕਸਾਨ ਕਰ ਰਿਹਾ ਸਮਾਜ ਦਾ। ਨੌਜਵਾਨ ਮਰ ਰਹੇ ਨੇ, ਚਾਹੇ ਗੈਂਗਵਾਰ ਚ ਮਰ ਰਹੇ ਹੋਣ ਤੇ ਚਾਹੇ ਪੁਲਿਸ ਦੇ ਹੱਥੋਂ ਗੋਲੀਆਂ ਨਾਲ ਮਰ ਰਹੇ ਹੋਣ। ਜੋ ਕੁਝ ਹੋ ਰਿਹਾ, ਪੰਜਾਬ ਦੇ ਆਮ ਸਧਾਰਨ ਲੋਕ ਭੈਭੀਤ ਨੇ। ਇਹ ਕਿਸੇ ਕਾਜ਼, ਕਿਸੇ ਮਕਸਦ ਲਈ ਨਹੀਂ ਲੜ ਰਹੇ ਨੌਜਵਾਨ ਜਿਹੜੇ ਹਥਿਆਰ ਚਲਾ ਰਹੇ ਨੇ। ਕੇਵਲ ਤੇ ਕੇਵਲ ਇਹਨਾਂ ਦਾ ਮਕਸਦ ਨਿੱਜੀ ਹੈ, ਫਿਰੌਤੀਆਂ ਲੈਣਾ, ਪੈਸੇ ਬਟੋਰਨਾ। ਔਰ ਸਮਾਜ ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਪਸੰਦ ਨਹੀਂ ਕਰਦਾ, ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੀ ਸਪੋਰਟ ਨਹੀਂ ਕਰਦਾ। ਸਗੋਂ ਸਾਰਾ ਸਮਾਜ ਇਹਨਾਂ ਤੋਂ ਭੈਭੀਤ ਹੈ ਔਰ ਕੰਡੈਮ ਕਰਦਾ ਜੋ ਇਹ ਕੁਝ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਅਸੀਂ ਸਰਕਾਰ ਨੂੰ ਵੀ ਕੰਡੈਮ ਕਰਦੇ ਹਾਂ ਜਿਹੜੇ ਇਲੀਗਲ ਤਰੀਕਿਆਂ ਦੇ ਨਾਲ ਇਹਨਾਂ ਦੇ ਫੇਕ ਇਨਕਾਊਂਟਰਸ ਬਣਾ ਰਹੇ। ਸਰਕਾਰ ਕੋਲ ਵੀ ਇਹ ਕੋਈ ਵਾਜਬਤਾ ਨਹੀਂ ਹੈਗੀ, ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਕਿ ਜੇ ਉਹ ਗਲਤ ਕਰ ਰਹੇ ਨੇ ਤੇ ਸਰਕਾਰ ਵੀ ਗਲਤ ਕਰੇ, ਜੇ ਉਹ ਇਲੀਗਲ ਤਰੀਕੇ ਦੇ ਨਾਲ ਵਾਇਲੈਂਸ ਕਰ ਰਹੇ ਨੇ ਤੇ ਸਰਕਾਰ ਵੀ ਇਲੀਗਲ ਤਰੀਕੇ ਦੇ ਨਾਲ ਵਾਇਲੈਂਸ ਕਰੇ। ਦੋਵੇਂ ਗਲਤ ਨੇ। ਔਰ ਬਦਕਿਸਮਤੀ ਹੈ, ਅਨਫੋਰਚੂਨੇਟ ਹੈ ਕਿ ਕੋਈ ਸੰਸਥਾ ਤੇ ਕੋਈ ਅਧਿਕਾਰੀ ਅੱਗੇ ਨਹੀਂ ਆ ਰਿਹਾ ਇਸ ਖੂਨ ਖਰਾਬੇ ਨੂੰ ਰੋਕਣ ਲਈ। ਸੋ ਇਹ ਬਹੁਤ ਗਲਤ ਹੋ ਰਿਹਾ। ਔਰ ਦੇਖੋ, ਸਰਕਾਰਾਂ ਹੁਣ ਇਸ ਗੈਂਗਸਟਰ, ਜਿਹੜੇ ਗੈਂਗਸਟਰ ਪੈਦਾ ਹੋ ਚੁੱਕੇ ਨੇ, ਇਹਨਾਂ ਦੇ ਮਗਰ ਸਰਕਾਰਾਂ ਨੇ ਕਿਸੇ ਨਾ ਕਿਸੇ ਲੁਕਵੇਂ ਢੰਗ ਦੇ ਨਾਲ ਆਪਣੀ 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 ਸਪੋਰਟ ਇਹਨਾਂ ਦੇ ਮਗਰ ਖੜੀ ਕਰ ਦਿੱਤੀ ਹੈ। ਗੈਂਗਵਾਰ ਦੇ ਵਿੱਚ ਦੋਵੇਂ ਦੋਵੇਂ ਪਾਸੇ ਇੱਕ ਦੂਜੇ ਨੂੰ ਮਾਰ ਰਹੇ ਨੇ, ਸਰਕਾਰ ਇਸ ਦੇ ਵਿੱਚ ਖੁਸ਼ ਹੈ। ਸਰਕਾਰ ਦਾ ਕੋਈ ਨੁਕਸਾਨ ਨਹੀਂ ਹੈ, ਦੋਵੇਂ ਇੱਕ ਦੂਜੇ ਨੂੰ ਮਾਰਦੇ ਨੇ, ਸਰਕਾਰ ਦੇ ਤੇ ਇੱਕ ਤਰੀਕੇ ਦੇ ਨਾਲ ਸਰਕਾਰ ਦਾ ਕੰਮ ਹੋ ਰਿਹਾ। ਸਰਕਾਰ ਅੱਗੋਂ ਇਹਨਾਂ ਨੂੰ ਧਰਮ ਦੇ ਨਾਂ ਤੇ ਵੀ ਵੰਡ ਰਹੀ ਹੈ। ਕਿਸੇ ਵੇਲੇ ਦਾਊਦ ਦਾ ਜਦੋਂ ਉਭਾਰ ਹੋਇਆ ਸੀ ਤੇ ਸਰਕਾਰ ਨੇ ਦਾਊਦ ਨੂੰ ਪ੍ਰੋ ਪਾਕਿਸਤਾਨ ਗਰਦਾਨ ਕੇ ਪ੍ਰੋ ਇੰਡੀਆ ਡੌਨ ਛੋਟਾ ਰਾਜਨ ਪ੍ਰਮੋਟ ਕਰ ਦਿੱਤਾ। ਛੋਟੇ ਰਾਜਨ ਜਿਹੜਾ ਪਹਿਲਾਂ ਦਾਊਦ ਨਾਲ ਸੀ, ਉਹਨੂੰ ਦਾਊਦ ਦੇ ਮੁਕਾਬਲੇ ਖੜਾ ਕਰਕੇ ਤੇ ਦੋਨਾਂ ਨੂੰ ਲੜਾ ਦਿੱਤਾ ਤੇ ਦੋਵਾਂ ਦੇ ਵਿੱਚ ਬਲੱਡ ਸ਼ੈਡ ਕਰਾਇਆ। ਹੁਣ ਉਹੀ ਕੰਮ ਉਸੇ ਪੈਟਰਨ ਤੇ ਸਰਕਾਰ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਚ ਕਰ ਰਹੀ ਹੈ। ਉਹੀ ਸੇਮ ਚੀਜ਼, ਇੱਕ ਨੂੰ ਸਰਕਾਰ ਨੇ ਆਪਣੇ ਪਾਲੇ ਵਿੱਚ ਰੱਖ ਲਿਆ ਤੇ ਗੋਲਡੀ ਬਰਾੜ ਨੂੰ ਪ੍ਰੋ ਸਿੱਖ ਪ੍ਰਮੋਟ ਕਰਕੇ, ਪੋਰਟਰੇ ਕਰਕੇ ਉਹਨਾਂ ਨੂੰ ਹੁਣ ਆਪਸ ਵਿੱਚ ਲੜਾ ਰਹੇ ਨੇ ਔਰ ਉਹਨਾਂ ਦੇ ਵਿੱਚ ਖੂਨ ਖਰਾਬਾ ਸ਼ੁਰੂ ਹੋ ਚੁੱਕਾ ਹੋਇਆ। ਥੋੜੇ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਇੱਕ ਵਾਰਦਾਤ ਹੋਈ ਹੈ ਤੇ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਰਿਤੇਸ਼ ਲੱਖੀ ਨੇ ਇਹ ਰਿਪੋਰਟ ਵੀ ਨਸ਼ਰ ਕੀਤੀ ਹੈ ਕਿ ਦੋਵਾਂ ਦੇ ਵਿੱਚ ਖੜਕ ਗਈ ਹੈ ਔਰ ਦੋਵੇਂ ਇੱਕ ਦੂਜੇ ਤੋਂ ਬਦਲਾ ਲੈਣ ਵਾਲੇ ਪਾਸੇ ਤੁਰ ਪਏ ਨੇ। ਸੋ ਸਰਕਾਰ ਫਿਰ ਉਹੀ ਚੀਜ਼ ਜਿਹੜੀ ਦਾਊਦ ਔਰ ਛੋਟਾ ਰਾਜਨ ਦੇ ਵਿੱਚ ਸੀ, ਉਹ ਬਿਸ਼ਨੋਈ ਔਰ ਗੋਲਡੀ ਬਰਾੜ ਦੇ ਵਿੱਚ ਉਹਨਾਂ ਨੇ ਉਹ ਸਥਿਤੀ ਲੈ ਕੇ ਖੜੀ ਕਰ ਦਿੱਤੀ ਹੈ। ਸੋ ਸਰਕਾਰਾਂ ਇਹਨਾਂ ਦੀਆਂ ਦੁਰਵਰਤੋਂ ਕਰ ਰਹੀਆਂ ਨੇ, ਇਹ ਜਿਹੜੇ ਜਿਹੜੇ ਗੈਂਗਸ ਬਣੇ ਨੇ, ਔਰ ਸਰਕਾਰਾਂ ਇਹਨਾਂ ਨੂੰ ਆਪਣੀ ਪਨਾਹ ਵਿੱਚ ਰੱਖ ਕੇ ਉਹਨਾਂ ਲੋਕਾਂ ਦਾ ਵੀ ਕਤਲ ਕਰਵਾ ਰਹੀ ਹੈ ਜਿਹੜੇ ਸਿੱਖ ਵਿਚਾਰਧਾਰਾ ਦੇ ਨਾਲ ਨੇ, ਜਿਹੜੇ ਖਾਲਿਸਤਾਨ ਦੀ ਵਿਚਾਰਧਾਰਾ ਦੇ ਨਾਲ ਨੇ, ਜਿਹੜੇ ਸਿੱਖ ਐਕਟਿਵਿਜ਼ਮ ਪੰਜਾਬ ਤੇ ਦੁਨੀਆ ਦੇ ਵਿੱਚ ਕਰ ਰਹੇ। ਸੋ ਇਹ ਬਹੁਤ ਖਤਰਨਾਕ ਰੁਝਾਨ ਹੈ ਜੋ ਸਰਕਾਰ ਔਰ ਸਰਕਾਰ ਦਾ ਟਾਈਮ ਟੈਸਟਡ ਵੈਪਨ ਹੈ, ਟੂਲ ਹੈ। ਇਹ ਪਹਿਲਾਂ ਵੀ ਸਰਕਾਰਾਂ ਇਦਾਂ ਹੀ ਕਰਦੀਆਂ ਆਈਆਂ, ਕੋਈ ਇਹ ਸਰਕਾਰ ਨੇ ਨਵੀਂ ਸ਼ੁਰੂਆਤ ਨਹੀਂ ਕੀਤੀ, ਪਹਿਲਾਂ ਵੀ ਇਦਾਂ ਹੀ ਕੀਤਾ, ਹੁਣ ਵੀ ਉਹੀ ਕੀਤਾ ਜਾ ਰਿਹਾ। ਸੋ ਇਹ ਬਹੁਤ ਵੱਡਾ ਹੈਗਾ। ਪੰਜਾਬ ਸਰਕਾਰ ਇਸ ਵੇਲੇ ਪੂਰਨ ਤਰੀਕੇ ਦੇ ਨਾਲ ਦਿੱਲੀ ਦੀ ਕਠਪੁਤਲੀ ਬਣੀ ਹੋਈ ਹੈ। ਜਿਸ ਤਰੀਕੇ ਦੇ ਨਾਲ Amit Shah security point of View ਨਾਲ, ਜਿਸ ਤਰੀਕੇ ਦੇ ਨਾਲ ਅਮਿਤ ਸ਼ਾਹ ਦੀਆਂ ਗਾਈਡਲਾਈਨਸ ਨੇ, ਉਸੇ ਉਸੇ ਗਾਈਡਲਾਈਨ ਦੇ ਉੱਤੇ ਸੀਐਮ ਭਗਵੰਤ ਮਾਨ ਚੱਲ ਰਿਹਾ। ਸੋ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਦੀ ਪੈਰੋਲ ਰੱਦ ਕੀਤੀ ਗਈ ਹੈ, ਕਿਹੜੇ ਸ਼ਬਦ ਵਰਤੇ ਗਏ ਨੇ ਹਾਈ ਕੋਰਟ ਦੇ ਵਿੱਚ ਕਿ ਉਹਦੀ ਇੱਕ ਪਾਰਲੀਮੈਂਟ ਦੇ ਵਿੱਚ ਸਪੀਚ ਜਿਹੜੀ ਹੈ ਪੰਜਾਬ ਨੂੰ ਅੱਗ ਲਾ ਦੇਗੀ। ਉਹ 3 ਸਾਲ ਤੋਂ ਵੱਧ ਸਮਾਂ ਪੰਜਾਬ ਦੇ ਵਿੱਚ ਰਿਹਾ, ਵਿਚਰਿਆ, ਘੁੰਮਿਆ ਫਿਰਿਆ, ਲੋਕਾਂ 'ਚ ਮਿਲਿਆ। ਸਾਡੀ ਸਹਿਮਤੀ ਉਹਦੇ ਨਾਲ ਹੈ ਨਹੀਂ ਹੈ, ਇਹ ਇੱਕ ਡਿਫਰੈਂਟ ਗੱਲ ਹੈ। ਅਸੀਂ ਉਹਦੇ ਨਾਲ ਅਲਾਇੰਸ 'ਚ ਕੰਮ ਕੀਤਾ ਨਹੀਂ ਕੀਤਾ, ਡਿਫਰੈਂਟ ਗੱਲ ਹੈ। ਬਟ ਇਹ ਸ਼ਬਦ ਵਰਤਨੇ ਇੱਕ ਇਲੈਕਟਿਡ ਬੰਦੇ ਨੂੰ, ਜਿਹਨੂੰ ਲੋਕਾਂ ਨੇ ਚੁਣਿਆ ਹੋਵੇ, ਉਹਦੇ ਬਾਰੇ ਇਦਾਂ ਦੇ ਸ਼ਬਦ ਵਰਤ ਕੇ ਉਹਨੂੰ ਹਊਆ ਬਣਾਉਣਾ ਔਰ ਉਸ ਹਊਏ ਦੇ ਵਿੱਚੋਂ ਲੋਕਾਂ ਦੇ ਵਿੱਚ ਪੋਲਰਾਈਜੇਸ਼ਨ ਕਰਨੀ, ਹਿੰਦੂ ਸਿੱਖ ਦਾ ਪਾੜਾ ਵਧਾਉਣਾ ਤੇ ਵੋਟਾਂ ਬਟੋਰਨ ਦੀ ਇੱਕ ਨੀਅਤ ਰੱਖਣੀ, ਇਹ ਕੇਂਦਰ ਤੇ ਆਪ ਸਰਕਾਰ ਦੋਨੇ ਮਿਲ ਕੇ ਕਰ ਰਹੀ, ਦੋਨੇ ਦੋਨੇ ਪਾਰਟੀਆਂ ਦੇ ਇਹਦੇ ਵਿੱਚ ਮਨੋਰਥ ਹੈ। ਸੋ ਲੋਕ ਆਵਾਜ਼ ਉੱਠਣੀ ਚਾਹੀਦੀ ਹੈ। ਸਰਕਾਰਾਂ ਡਰਦੀਆਂ ਲੋਕਾਂ ਦੀ ਆਵਾਜ਼ ਨਾਲ ਨੇ। ਸਰਕਾਰਾਂ ਡਰਦੀਆਂ ਕਿ ਇੱਕ ਵਾਰ ਲੋਕਾਂ ਨੂੰ ਸੜਕਾਂ ਤੇ ਆਉਣਾ ਪਏਗਾ। ਇਕੱਲੇ ਸੋਸ਼ਲ ਮੀਡੀਆ ਦੇ ਨਾਲ ਚੇਂਜ ਨਹੀਂ ਆਉਂਦੀ। ਹਾਂ, ਹਾਲਾਂਕਿ ਜਨਰਲ ਜਿਹੜੀ ਪ੍ਰੈਜ਼ੈਂਟ ਜਨਰੇਸ਼ਨ ਹੈ, ਜਿਹਨੇ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਦੇ ਹੱਥ ਜਾਣ ਤੋਂ ਬਚਾ ਲਿਆ, ਉਹ ਬਹੁਤ ਵੱਡੀ ਇੱਕ ਰੈਵੋਲੂਸ਼ਨ ਹੈ। ਜਿਵੇਂ ਬੰਗਲਾਦੇਸ਼ ਚ ਆਈ ਹੈ, ਨੇਪਾਲ ਚ ਆਈ ਹੈ, ਉਹੀ ਚੀਜ਼ ਉਹੀ ਤਰਜ਼ ਦੇ ਉੱਤੇ ਚੰਡੀਗੜ੍ਹ ਵੀ ਸਾਨੂੰ ਦੇਖਣ ਨੂੰ ਮਿਲੀ ਹੈ, ਜਿਵੇਂ ਨੌਜਵਾਨ, ਪੜ੍ਹਿਆ ਲਿਖਿਆ ਨੌਜਵਾਨ ਲਗਾਤਾਰ ਸਰਦੀ ਦੇ ਵਿੱਚ ਦਿਨ ਰਾਤ ਸੜਕ ਤੇ ਬੈਠਾ ਹੈ। ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਅਪੀਲ ਹੈ ਕਿ ਇਸੇ ਤਰ੍ਹਾਂ ਇਹਨਾਂ ਰਾਜਨੀਤਿਕ ਕੈਦੀਆਂ ਦੇ ਹੱਕ ਹਕੂਕ ਬਹਾਲ ਕਰਨ ਲਈ, ਇਹਨਾਂ ਦੇ ਮਨੁੱਖੀ ਅਧਿਕਾਰ ਬਹਾਲ ਕਰਨ ਲਈ ਤੁਹਾਨੂੰ ਵੀ ਲਗਾਤਾਰ ਦਿਨ ਰਾਤ ਸੜਕਾਂ ਤੇ ਆਉਣਾ ਪਏਗਾ। ਕੱਲੇ ਪ੍ਰੈਸ ਕਾਨਫਰੰਸ ਦੇ ਨਾਲ, ਕੱਲੇ ਗੱਲਬਾਤ ਦੇ ਨਾਲ ਸਰਕਾਰਾਂ ਨੇ ਨਹੀਂ ਮੰਨਣਾ। ਸਰਕਾਰ ਪੂਰਨ ਰੂਪ ਦੇ ਵਿੱਚ ਬਜਿੱਦ ਹੈ, ਹੰਕਾਰ 'ਚ ਹੈ ਔਰ ਉਹਨਾਂ ਨੂੰ ਲੱਗਦਾ ਕਿ ਅਸੀਂ ਕਸ਼ਮੀਰ ਦਬਾ ਲਿਆ। ਕਸ਼ਮੀਰ ਦੇ ਵਿੱਚ ਵੇਖੋ, ਉਹਨਾਂ ਦਾ ਮੀਡੀਆ ਵੀ ਦਬਾ ਲਿਆ, ਕਸ਼ਮੀਰ ਟਾਈਮਸ ਦਾ ਦਫ਼ਤਰ ਬੰਦ ਕਰ ਦਿੱਤਾ, ਉਹਨਾਂ ਤੇ ਪਰਚੇ ਪਾ ਦਿੱਤੇ ਨੇ ਔਰ ਜਿਹੜਾ ਮੀਡੀਆ ਉਹਨਾਂ ਦੇ ਹੱਕ 'ਚ ਬੋਲਦਾ, ਓਕੇ ਫਾਈਨ, ਅਦਰਵਾਈਜ਼ ਦੂਜਾ ਮੀਡੀਆ ਦਬਾ ਦਿੱਤਾ ਜਾਂਦਾ।
ਸੋ ਸਰਕਾਰਾਂ ਨੇ ਆਪਣਾ ਜਿਹੜਾ ਹੰਕਾਰੀ ਰਵੱਈਆ ਔਰ ਜਿਹੜਾ ਇੱਕ ਉਹਨਾਂ ਦਾ ਕਰੈਕਟਰ ਹੈ ਨਾ, ਬਰੂਟਲ ਕਰੈਕਟਰ, ਉਹ ਸਾਡੇ ਸਾਹਮਣੇ ਬਾਰ-ਬਾਰ ਆਉਂਦਾ ਹੈ। ਅਖਬਾਰਾਂ ਭਰੀਆਂ ਹੁੰਦੀਆਂ ਨੇ, ਇੱਕ ਪਾਸੇ ਗੈਂਗਵਾਰਸ ਹੋ ਰਹੀਆਂ ਨੇ, ਜਿਹੜੇ ਗੈਂਗਸਟਰਸ ਨੇ, ਡਰੱਗ ਪੈਡਲਰਸ ਨੇ, ਉਹ ਆਪਣਾ ਆਪਣਾ ਧੰਦਾ ਕਰੀ ਜਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਡਰ ਪੈਦਾ ਕੀਤਾ ਜਾ ਰਿਹਾ ਹੈ। ਸਰਕਾਰ ਵੀ ਉਹਨਾਂ ਨਾਲ ਨਜਿੱਠਣ ਲਈ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਗੋਲੀ ਚਲਾ ਰਹੀ ਹੈ, ਨਕਾਰਾ ਕਰ ਰਹੀ ਹੈ। ਨੌਜਵਾਨ ਪੰਜਾਬ ਦਾ ਹਰ ਪਾਸਿਓਂ ਬੇਕਾਰ ਹੋ ਰਿਹਾ। ਔਰ ਮੈਂ ਇੱਕ ਗੱਲ ਕਲੀਅਰ ਕਰਦਾ, ਇਹ ਕੋਈ ਸਿੱਖ ਇਸ਼ੂ, ਸਿੱਖ ਕਾਜ਼ ਨਹੀਂ ਹੈ। ਜਿਨ੍ਹਾਂ ਦੇ ਮੁਕਾਬਲੇ ਹੋ ਰਹੇ ਨੇ, ਇਕੱਲੇ ਸਿੱਖ ਨਹੀਂ ਹੈਗੇ, ਉਹਨਾਂ 'ਚੋਂ ਬਹੁਤ ਸਾਰੇ ਹਿੰਦੂ ਵੀ ਹੈਗੇ ਨੇ। ਤੁਸੀਂ ਅਖਬਾਰਾਂ ਰੋਜ਼ ਪੜ੍ਹੋ, ਰੋਜ਼ ਅਖਬਾਰ ਦੇ ਵਿੱਚ ਪੰਨਿਆਂ ਦੇ ਵੇਖੋ, ਤਿੰਨ ਤਿੰਨ ਚਾਰ ਚਾਰ ਖਬਰਾਂ ਨੇ ਇਸ ਸਬੰਧ ਦੇ ਵਿੱਚ। ਕੋਈ ਰੋਕ ਹੀ ਨਹੀਂ ਰਿਹਾ, ਕੋਈ ਅੱਗੇ ਹੀ ਨਹੀਂ ਆ ਰਿਹਾ। ਅਨਇੰਪਲੋਇਮੈਂਟ ਕਰਕੇ ਲੋਕ ਬਾਹਰ ਭੱਜ ਰਹੇ ਨੇ ਜਾਂ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਨਾਲ ਨੌਜਵਾਨ ਜਿਹੜਾ ਉਹ ਕ੍ਰਾਈਮ ਵਾਲੇ ਪਾਸੇ ਜਾ ਰਹੇ ਨੇ। ਸੋ ਪੰਜਾਬ ਦੀ ਸਥਿਤੀ ਬਹੁਤ ਇਸ ਵੇਲੇ ਅਤ ਸੰਵੇਦਨਸ਼ੀਲ ਹੈ, ਨਾਜ਼ੁਕ ਹੈ। ਹਾਲਾਤ ਖਸਤਾ ਨੇ, ਮਨੁੱਖੀ ਅਧਿਕਾਰਾਂ ਦਾ ਬਹੁਤ ਬੁਰੇ ਤਰੀਕੇ ਨਾਲ ਹਨਨ ਤੇ ਘਾਣ ਹੋ ਰਿਹਾ। ਇਹ ਸਾਰੀ ਚੀਜ਼ ਨੂੰ ਅਸੀਂ ਡਿਸਕਸ ਕਰਾਂਗੇ ਆਪਣੀ ਕਾਨਫਰੰਸ ਦੇ ਵਿੱਚ। ਇਸ ਕਾਨਫਰੰਸ ਦੇ ਜਿਹੜੇ ਚੀਫ ਗੈਸਟ ਨੇ, ਉਹ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਚੇਅਰਮੈਨ ਤੇ ਸਾਬਕਾ ਜੱਜ ਜਸਟਿਸ ਰਿਟਾਇਰਡ ਰਣਜੀਤ ਸਿੰਘ ਹੋਣਗੇ। ਸਾਰੀਆਂ ਧਿਰਾਂ ਨੂੰ ਪੰਜਾਬ ਦੇ, ਚਾਹੇ ਉਹ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਚਾਹੇ ਅੰਮ੍ਰਿਤਪਾਲ ਦੀ ਪਾਰਟੀ ਹੋਵੇ, ਚਾਹੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਮੈਂਬਰਸ ਹੋਣ, ਪੋਲੀਟੀਕਲ ਪਾਰਟੀਆਂ ਹੋਣ, ਨੌਜਵਾਨ ਹੋਣ, ਯੂਨੀਵਰਸਿਟੀਆਂ ਦੇ ਨੌਜਵਾਨ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, Punjabi ਯੂਨੀਵਰਸਿਟੀ, ਸਾਰਿਆਂ ਨੂੰ ਸਾਡੀ ਅਪੀਲ ਹੈ
ਭਾਜੀ, ਇਹ ਕਿਹੜੀ ਜਗ੍ਹਾ ਤੇ ਕਰ ਰਹੇ ਆ ਅੰਮ੍ਰਿਤਸਰ?
ਕਿ ਤੁਸੀਂ 10 ਤਰੀਕ ਨੂੰ 12:30 ਵਜੇ ਤੋਂ ਲੈ ਕੇ 3 ਵਜੇ ਤੱਕ ਗੁਰਦੁਆਰਾ ਰਣਜੀਤ ਐਵਨਿਊ ਵਿਖੇ ਕਾਨਫਰੰਸ ਹੋ ਰਹੀ, ਇਹਦੇ ਵਿੱਚ ਆਪਣੀ ਨੁਮਾਇੰਦਗੀ ਜ਼ਰੂਰ ਸ਼ਾਮਲ ਕਰੋ, ਆਪਣੇ ਵਿਚਾਰ ਦਿਓ ਔਰ ਸਾਰੇ ਮਿਲ ਕੇ ਸਰਕਾਰ ਦੀ ਇਸ ਹਨੇਰਗਰਦੀ ਦੇ ਖਿਲਾਫ ਅਸੀਂ ਕੋਈ ਮੁਹਾਜ਼ ਬੰਨ੍ਹ ਸਕੀਏ, ਕੋਈ ਸੰਘਰਸ਼ ਅੱਗੇ ਲੈ ਕੇ ਜਾ ਸਕੀਏ। ਇਹ ਸਾਡੀ ਕੋਸ਼ਿਸ਼ ਹੈ ਔਰ ਇਹ ਕੋਸ਼ਿਸ਼ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਵਿਚਾਰਧਾਰਾ, ਜਿਹੜਾ ਉਹਨਾਂ ਨੇ ਸ਼ਹਾਦਤ ਦੇ ਕੇ ਸੰਦੇਸ਼ ਦਿੱਤਾ ਸੀ, ਉਸ ਦੀ ਲਾਈਟ ਦੇ ਵਿੱਚ, ਉਸ ਦੀ ਰੋਸ਼ਨੀ ਦੇ ਵਿੱਚ ਕਰ ਰਹੇ ਹਾਂ।
ਕੰਵਰਪਾਲ ਸਿੰਘ ਜੀ, ਤੁਸੀਂ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਕੌਮਾਂਤਰੀ ਜਿਹੜਾ ਵਾ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹੋ। ਅੱਜ ਤੋਂ ਕੁਝ ਮਹੀਨੇ ਪਹਿਲਾਂ ਸ਼੍ਰੋਮਣੀ ਕਮੇਟੀ ਤੇ ਦਲ ਖਾਲਸਾ ਸਮੇਤ UNO ਨੂੰ ਜਿਹੜੇ ਪੱਤਰ ਲਿਖ ਕੇ ਮੰਗ ਕੀਤੀ ਗਈ ਸੀ ਕਿ 350 ਸਾਲਾ ਸ਼ਹੀਦੀ ਦਿਹਾੜੇ ਨੂੰ ਜਿਹੜਾ ਵਾ ਉਹ ਮਨੁੱਖੀ ਅਧਿਕਾਰ ਜਿਹੜਾ ਵਾ ਦਿਵਸ ਵਜੋਂ ਐਲਾਨਿਆ ਜਾਵੇ। ਕੋਈ ਰਿਸਪੌਂਸ ਆਇਆ ਜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਤਾ ਪਾਇਆ ਸੀ ਆਪਣੀ ਮੀਟਿੰਗ ਦੇ ਵਿੱਚ, ਐਗਜ਼ੈਕਟਿਵ ਦੇ ਵਿੱਚ, ਔਰ ਉਹਨਾਂ ਨੇ ਭੇਜਿਆ ਨਹੀਂ ਭੇਜਿਆ, ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈ। ਬਟ ਮੈਂ ਇੱਕ ਗੱਲ ਦੱਸਦਾ, ਉਹਦੇ 'ਚ ਦੋ ਬਹੁਤ ਵੱਡੇ ਫਲਾਅ ਸੀਗੇ ਸ਼੍ਰੋਮਣੀ ਕਮੇਟੀ ਵੱਲੋਂ ਭੇਜੇ ਮਤੇ ਦੇ। ਪਹਿਲਾ, ਉਹਨਾਂ ਨੇ ਜਦੋਂ ਅਸੀਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਦੀ ਡੇਟ ਹੀ ਫਿਕਸ ਨਹੀਂ ਕੀਤੀ ਔਰ ਹਰ ਸਾਲ ਸਾਡੀ ਡੇਟ ਚੇਂਜ ਹੁੰਦੀ ਹੈ, ਤੇ ਯੂਨਾਈਟਿਡ ਨੇਸ਼ਨਸ ਕਿਸ ਡੇਟ ਨੂੰ ਫਿਕਸ ਕਰੇਗਾ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਅਸੀਂ ਜਦੋਂ ਨਾਨਕਸ਼ਾਹੀ ਕੈਲੰਡਰ ਹੀ ਰਿਜੈਕਟ ਕਰ ਦਿੱਤਾ ਤੇ ਬ੍ਰਾਹਮਣੀਕਲ ਕੈਲੰਡਰ ਨੂੰ ਨਾਨਕਸ਼ਾਹੀ ਦੀ ਆੜ ਹੇਠ ਅਸੀਂ ਛਾਪਣਾ ਸ਼ੁਰੂ ਕਰ ਦਿੱਤਾ ਔਰ ਹਰ ਸਾਲ ਸਾਡੀ ਡੇਟ ਚੇਂਜ ਹੁੰਦੀ ਹੈ, ਤੇ ਮੈਨੂੰ ਦੱਸੋ ਯੂਨਾਈਟਿਡ ਨੇਸ਼ਨਸ ਕਿੱਦਾਂ ਕਿਸੇ ਡੇਟ ਨੂੰ ਫਿਕਸ ਕਰੇਗਾ? ਜਿੰਨੀ ਦੇਰ ਤੱਕ ਅਸੀਂ ਖੁਦ ਫਿਕਸ ਨਹੀਂ ਕਰਦੇ, ਅਸੀਂ ਪਹਿਲਾਂ ਇੱਕ ਡੇਟ ਫਿਕਸ ਕਰੀਏ ਕਿ 24 ਨਵੰਬਰ ਨੂੰ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੋਇਆ ਕਰੇਗਾ for all times to come। ਜਦ ਤੱਕ ਦੁਨੀਆ ਹੈਗੀ ਏ, ਇਹ 24 ਨਵੰਬਰ ਨੂੰ ਹੀ ਮਨਾਇਆ ਜਾਏਗਾ। ਫਿਰ ਸਾਨੂੰ ਯੂਐਨ ਨੂੰ ਇਹ ਲਿਖ ਕੇ ਦੇਣਾ ਚਾਹੀਦਾ। ਨੰਬਰ ਦੂਸਰਾ ਪੁਆਇੰਟ ਮੇਰਾ, UN already Human Rights Day 10 ਦਸੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਮਨਾਉਂਦਾ ਆ। ਮੈਨੂੰ ਨਹੀਂ ਲੱਗਦਾ ਕਿ ਉਹ ਕੇਵਲ ਸਿੱਖਾਂ ਦੇ ਕਹਿਣ ਤੇ ਆਪਣੀ 10 ਦਸੰਬਰ ਦੀ ਡੇਟ ਚੇਂਜ ਕਰੇਗਾ। ਹਾਂ, ਇੱਕ ਚੀਜ਼ ਉਹ ਕਰ ਸਕਦਾ ਕਿ ਆਪਣੇ 10 ਦਸੰਬਰ ਦੇ ਚਾਰਟਰ ਦੇ ਵਿੱਚ ਸਾਡੀ ਇਸ ਗੱਲ ਨੂੰ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਇਨਕਲੂਡ ਕਰ ਦੇਵੇ। ਇਹ ਕਰ ਸਕਦਾ ਉਹ। ਇਨਕਲੂਡ ਕਰ ਸਕਦਾ, ਆਪਣੇ ਚਾਰਟਰ ਦੇ ਵਿੱਚ ਐਡੀਸ਼ਨ ਕਰ ਸਕਦਾ, ਆਪਣੇ ਸਾਰੇ ਮੈਂਬਰਸ ਦੀ ਸਲਾਹ ਨਾਲ ਐਡੀਸ਼ਨ ਕਰ ਸਕਦਾ। ਬਟ ਉਹਨਾਂ ਨੇ ਦਿਨ 10 ਦਸੰਬਰ ਕਿਉਂਕਿ ਨਿਸ਼ਚਿਤ ਕੀਤਾ ਹੋਇਆ, ਸੋ ਉਹਨਾਂ ਨੇ ਉਹ 10 ਦਸੰਬਰ ਹੀ ਰੱਖਣਾ। ਹਾਂ, ਅਗਰ ਅਸੀਂ ਚਾਹੀਏ ਤੇ ਅਸੀਂ ਇਹਨੂੰ ਰਿਲੀਜੀਅਸ ਫਰੀਡਮ ਡੇ ਦਾ ਟਾਈਟਲ ਦੇ ਕੇ ਉਹਨਾਂ ਤੱਕ ਅਪਰੋਚ ਕਰ ਸਕਦੇ ਹਾਂ। 24 ਨਵੰਬਰ ਨੂੰ ਰਿਲੀਜੀਅਸ ਫਰੀਡਮ ਡੇ ਦੇ ਨਾਂ ਤੇ, ਦੇ ਟਾਈਟਲ ਹੇਠ ਅਸੀਂ ਉਹਨਾਂ ਨੂੰ ਅਪਰੋਚ ਕਰ ਸਕਦੇ ਹਾਂ ਔਰ ਪੂਰੇ ਸਿੱਖ ਡਾਇਸਪੋਰਾ ਇਹਦੇ ਲਈ ਲੌਬੀ ਕਰੇ ਤੇ ਇਹ ਗੱਲ ਤੁਰ ਸਕਦੀ ਹੈ, ਵਿਚਾਰ ਅਧੀਨ ਜਾ ਸਕਦੀ ਹੈ ਯੂਐਨ ਦੇ ਟੇਬਲ ਦੇ ਉੱਤੇ। ਸੋ ਇਹ ਪਹਿਲਾਂ ਸਾਨੂੰ ਆਪਣਾ ਘਰ ਪੱਕਿਆਂ ਕਰਨਾ ਪਏਗਾ ਕਿ ਸਾਨੂੰ ਡੇਟ ਫਿਕਸ ਕਰਨੀ ਪਏਗੀ।
ਕੰਵਰਪਾਲ ਜੀ, ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ। ਜੇ ਅੰਮ੍ਰਿਤਪਾਲ ਦੀ ਹੁਣ ਦੀ ਗੱਲ ਕਰੀਏ, ਉਹਨੇ ਪਰੋਲ ਦੀ ਮੰਗ ਕੀਤੀ ਸੀ। ਇੰਜੀਨੀਅਰ ਰਸ਼ੀਦ ਨੂੰ ਪਰੋਲ ਮਿਲਦੀ ਆ, ਅੰਮ੍ਰਿਤਪਾਲ ਸਿੰਘ ਨੂੰ ਪਰੋਲ ਨਹੀਂ ਮਿਲਦੀ। ਇਹਦੇ ਕਾਰਨਾਂ ਪਿੱਛੇ ਤੁਸੀਂ ਦੱਸ ਸਕਦੇ ਹੋ ਕੀ ਕਾਰਨ ਆ?
ਇਹਨਾਂ ਦੋਨਾਂ ਕੇਸਾਂ ਦੇ ਵਿੱਚ ਇੱਕ ਬਹੁਤ ਵੱਡਾ ਡਿਫਰੈਂਸ ਹੈ। ਇੱਕ ਸਿਮਿਲੈਰਿਟੀ ਹੈ ਕਿ ਦੋਨੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ, ਆਪਣੇ ਆਪਣੇ ਹਲਕੇ ਦੇ ਲੋਕਾਂ ਨੇ ਚੁਣੇ ਨੇ। ਇਹ ਸਿਮਿਲੈਰਿਟੀ ਹੈ ਦੋਨਾਂ ਦੇ ਵਿੱਚ, ਬਟ ਇੱਕ ਬਹੁਤ ਵੱਡਾ ਡਿਫਰੈਂਸ ਵੀ ਹੈ। ਰਾਸ਼ਿਦ ਦੇ ਉੱਤੇ ਯੂਏਪੀਏ ਲੱਗੀ ਹੈ, ਐਨਐਸਏ ਨਹੀਂ ਲੱਗੀ। ਸੋ ਉਹਦਾ ਕੇਸ ਜੁਡੀਸ਼ਰੀ ਦੇ ਅੰਡਰ ਜਾਂਦਾ, ਅਦਾਲਤਾਂ ਦੇ ਅਧੀਨ ਹੈ। ਉਹਦਾ ਫੈਸਲਾ, ਉਹਦੀ ਪਰੋਲ ਦਾ ਫੈਸਲਾ ਅਦਾਲਤ ਨੇ ਕਰਨਾ ਹੈ। ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਸਰਕਾਰ ਅਪੋਜ਼ ਕਰ ਸਕਦੀ ਹੈ ਅਦਾਲਤ ਵਿੱਚ, ਪਰ ਫੈਸਲਾ ਅਦਾਲਤ ਨੇ ਕਰਨਾ ਹੈ। ਅੰਮ੍ਰਿਤਪਾਲ ਦੇ ਉੱਤੇ NSA ਲੱਗੀ ਹੈ। NSA ਲਾਉਂਦੀ ਹੈ ਸਰਕਾਰ। ਹਾਲੀ ਅੰਮ੍ਰਿਤਪਾਲ ਦਾ ਕੇਸ ਜੁਡੀਸ਼ਰੀ ਕੋਲ ਨਹੀਂ ਗਿਆ, ਸਰਕਾਰ ਨੇ NSA ਲਾਈ ਹੈ। ਸੋ ਅੰਮ੍ਰਿਤਪਾਲ ਨੂੰ ਪੈਰੋਲ ਦੇਣੀ ਨਾ ਦੇਣੀ ਪੋਲੀਟੀਕਲ ਡਿਸੀਜਨ, ਉਹ ਜੁਡੀਸ਼ੀਅਲ ਡਿਸੀਜਨ ਹੋਣਾ ਉਹਦੇ ਬਾਰੇ ਤੇ ਇਹਦਾ ਪੋਲੀਟੀਕਲ ਡਿਸੀਜਨ ਹੋਣਾ। ਗਵਰਨਮੈਂਟ ਨੇ ਡਿਸੀਜਨ ਲੈਣਾ ਕਿ ਅਸੀਂ NSA ਡੈਟਨੀ ਨੂੰ ਪੈਰੋਲ ਦੇਣੀ ਹੈ ਕਿ ਨਹੀਂ ਦੇਣੀ। ਸੋ ਕੋਰਟ ਫਿਰ ਵੀ ਕੋਰਟ ਕੋਲ ਆਪਣਾ ਇੱਕ ਉਹਦੇ ਕੋਲ ਆਪਣਾ ਇੱਕ ਰਾਈਟ ਹੈਗਾ ਕੋਰਟ ਕੋਲ ਡਿਸਾਈਡ ਕਰਨ ਦਾ, ਬਟ ਕਿਉਂਕਿ ਫੈਸਲਾ ਪੋਲੀਟੀਕਲ ਹੋਣਾ ਤੇ ਕਿਉਂਕਿ NSA actually preventive detention ਹੈ, ਕੇਸ ਨਹੀਂ ਹੈ ਉਹਦੇ ਤੇ ਕੋਈ, ਪ੍ਰੀਵੈਂਟਿਵ ਡਿਟੈਂਸ਼ਨ ਉਹਨੂੰ ਰੱਖਿਆ ਔਰ ਬਿਲਕੁਲ ਇਲੀਗਲ ਉਹਦੇ ਤੇ ਤੀਸਰੀ ਵਾਰ NSA ਲੱਗੀ ਹੈ, ਪਰ ਇਹ ਪੋਲੀਟੀਕਲ ਡਿਸੀਜਨ।
DAL KHALSA ਡਿਮਾਂਡ ਕਰਦਾ ਹੈ ਜੀ NSA ਜਿਹੜਾ ਭਾਰਤ ਚੋਂ ਖਤਮ ਹੋਣੀ ਚਾਹੀਦੀ।
NSA ਵੀ ਖਤਮ ਹੋਣੀ ਚਾਹੀਦੀ ਹੈ, ਸਡੀਸ਼ਨ ਵੀ ਖਤਮ ਹੋਣੀ ਚਾਹੀਦੀ ਹੈ, ਜਿੰਨੀਆਂ ਡਰੈਕੋਨੀਅਨ ਲਾਜ਼ ਨੇ ਸਾਰੇ ਖਤਮ ਹੋਣੇ ਚਾਹੀਦੇ ਨੇ। ਇਹ ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਤੁਸੀਂ freedom of expression, freedom of independent thought, freedom of independent belief ਤੇ ਵਿਸ਼ਵਾਸ ਰੱਖਦੇ ਹੋ ਔਰ ਜਿੱਥੇ ਦੁਨੀਆ ਪਹੁੰਚ ਚੁੱਕੀ ਹੈ, ਉੱਥੇ ਸਡੀਸ਼ਨ ਜਾਂ NSA ਵਰਗੇ ਜਾਂ ਪਬਲਿਕ ਸੇਫਟੀ ਐਕਟ ਵਰਗੇ ਜਾਂ ਆਪਸਾ ਵਰਗੇ ਕਾਨੂੰਨਾਂ ਦੀ ਕੋਈ ਲੋੜ ਹੀ ਨਹੀਂ ਹੈਗੀ। ਇਹ ਤਾਂ ਨਿਰੇ ਨਿਰੇ ਰਾਜਨੀਤਿਕ ਲੋਕਾਂ ਦੇ, ਰੂਲਰਸ ਦੇ ਹੱਥ 'ਚ ਟੂਲਸ ਨੇ ਦੁਰਵਰਤੋਂ ਕਰਨ ਲਈ ਆਪਣੇ ਵਿਰੋਧੀਆਂ ਲਈ ਜਾਂ ਜਿਹੜੇ ਇੰਡੀਪੈਂਡੈਂਟ ਸੋਚ ਰੱਖਦੇ ਨੇ ਉਹਨਾਂ ਨੂੰ।